Sat Sri Akal ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ ਕਾਟਨ ਦੇ ਸੂਟ ਤੇ ਮਸ਼ੀਨ ਵਰਕ ਤੇ ਆਰੀ ਵਰਕ ਦੇ ਸੂਟ ਨੇ ਅੱਜ ਵਾਲੇ ਆਪਣੇ ਕੋਲ ਸਾਰੇ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਸੂਟ ਹੈ ਜੀ ਆਪਣਾ crush cotton ਦੇ ਉੱਤੇ। crush cotton ਦੇ ਉੱਤੇ ਆਪਾਂ ਨੇ ਬਹੁਤ ਸੋਹਣਾ ਆਰੀ ਵਰਕ ਦਾ ਕੰਮ ਕੀਤਾ ਹੋਇਆ ਹੈ ਜੀ। ਤੁਹਾਨੂੰ ਦਿਖਾਉਣੇ ਆ, ਬਹੁਤ ਸੋਹਣਾ ਸੂਟ ਹੈ। ਜਿਹੜਾ ਵੀ ਤੁਹਾਨੂੰ ਸਟੱਫ ਦਵਾਂਗੇ ਪੂਰਾ ਵਧੀਆ ਦਵਾਂਗੇ ਤੇ ਕੰਮ ਵੀ ਪੂਰਾ ਵਧੀਆ ਤੇ ਸਾਫ ਸੁਥਰਾ ਕਰਕੇ ਦਵਾਂਗੇ। ਆਰੀ ਵਰਕ ਤੇ ਮਸ਼ੀਨ ਵਰਕ ਦੇ ਸੂਟ ਨੇ ਜੀ ਆਪਣੇ ਕੋਲ ਅੱਜ ਸਾਰੇ। ਤੇ ਆਏਗਾ ਜੀ ਘੇਰੇ ਤੇ ਕੰਮ। ਜਿਹੜੀ ਵੀ ਆਪਾਂ ਤੁਹਾਨੂੰ crush cotton ਦਵਾਂਗੇ ਪੂਰੀ ਵਧੀਆ ਦਵਾਂਗੇ ਜੀ, ਕੋਈ ਵੀ ਲਾਂਭੇ ਵਾਲਾ ਕੰਮ ਨਹੀਂ ਕਰਾਂਗੇ। ਜੇ ਤੁਸੀਂ ਕਾਟਨ ਤੇ ਜਾਂ ਕਿਸੇ ਹੋਰ ਸਟੱਫ ਤੇ ਕਰਾਓਗੇ ਤਾਂ ਰੇਟ ਘੱਟ ਜਾਏਗਾ ਜੀ। ਇਹ ਵਾਲਾ ਆਏਗਾ ਜੀ ਘੇਰੇ ਤੇ ਕੰਮ ਆਏਗਾ ਜੀ, ਆਰੀ ਵਰਕ ਦਾ ਕੰਮ ਹੈ ਜੀ ਘੇਰੇ ਦਾ, ਤੇ ਸਾਰੀ ਸ਼ਰਟ ਦੇ ਵਿੱਚ ਐਦਾਂ ਬੂਟੀ ਬਣੀ ਹੋਈ ਹੈ ਜੀ, ਐਦਾਂ ਕਵਰ ਹੁੰਦੀ ਹੈ ਸਾਰੀ ਸ਼ਰਟ ਬੂਟੀ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਕੰਮ ਹੈ ਤੇ ਪੂਰੀ ਫਿਨਿਸ਼ਿੰਗ ਤੇ ਹੈ ਜੀ। ਜਿੱਦਾਂ ਹੀ ਘੇਰੇ ਦਾ ਕੰਮ ਆ ਉਦਾਂ ਹੀ ਕੀਤਾ ਹੋਇਆ ਆਪਾਂ ਬਾਜੂ ਤੇ ਕੰਮ। ਇਹ ਵਾਲਾ ਆਏਗਾ ਜੀ ਬਾਜੂ ਤੇ ਕੰਮ, ਇਹ ਵਾਲਾ ਆਏਗਾ ਦੂਜੀ ਬਾਜੂ ਤੇ ਕੰਮ। ਜੇ ਤੁਸੀਂ ਬਾਜੂ ਨਾਲ ਦਾ ਕੰਮ ਬਾਟਮ ਤੇ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਕਸਟਮਾਈਜ਼ ਕਰ ਦਾਂਗੇ ਜੀ। ਤੇ ਇਹਦੇ ਨਾਲ ਆਪਾਂ ਰੱਖਿਆ ਆ ਬਹੁਤ ਸੋਹਣਾ ਬਰਬਰੀ ਦਾ ਦੁਪੱਟਾ ਤੇ ਟਾਈ ਐਂਡ ਡਾਈ ਕੀਤਾ ਹੋਇਆ ਆਪਾਂ ਨੇ ਇਦਾਂ ਦਾ ਦੁਪੱਟੇ ਨੂੰ, ਤੁਸੀਂ ਦੇਖ ਸਕਦੇ ਹੋ। ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਕਿਹਾ ਸੀ ਆਪਾਂ ਉਦਾਂ ਦਾ ਹੀ ਦੁਪੱਟਾ ਤਿਆਰ ਕਰਕੇ ਦਿੱਤਾ ਹੈ ਜੀ। ਜਿਹੜੇ ਜਿਹੜੇ ਵਰਕ ਦੇ ਵਿੱਚ ਕਲਰ ਨੇ ਆਪਾਂ ਉਹੀ ਕਲਰ ਪਾ ਕੇ ਦੁਪੱਟਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਵਾਲੀ ਲੈਸ ਦੀ ਫਿਨਿਸ਼ਿੰਗ ਆਪਾਂ ਨੇ ਕਰਨੀ ਹੈ ਜੀ, ਮਲਟੀ ਸ਼ੇਡ ਦੀ ਲੈਸ ਦੀ ਫਿਨਿਸ਼ਿੰਗ ਕਰਕੇ ਦਵਾਂਗੇ ਜੀ ਤੁਹਾਨੂੰ ਸਾਰੀ। ਜਿਹੜਾ ਵੀ ਆਪਾਂ ਰੇਟ ਦਵਾਂਗੇ ਜੀ ਫਿਨਿਸ਼ਿੰਗ ਕਰਕੇ ਹੀ ਦਵਾਂਗੇ। ਐਦਾਂ ਲੈਸ ਲਾ ਕੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਜੀ ਇਹ ਵਾਲਾ ਦੁਪੱਟਾ, ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਤੁਸੀਂ ਡਿਜ਼ਾਈਨ ਭੇਜਣਾ ਚਾਹੁੰਦੇ ਹੋ ਤਾਂ ਡਿਜ਼ਾਈਨ ਵੀ ਭੇਜ ਕੇ ਆਪਣੇ ਲਈ ਉੱਦਾਂ ਦਾ ਸੂਟ ਤਿਆਰ ਕਰਵਾ ਸਕਦੇ ਹੋ ਜੀ। ਜੇ ਤੁਹਾਨੂੰ ਇਹ ਵਾਲਾ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਆਪਾਂ ਰੇਟ ਸਾਰੇ ਸੂਟਾਂ ਦੇ ਨਾਲ ਨਾਲ ਦੇ ਦਾਂਗੇ ਜੀ।
ਨੈਕਸਟ ਸੂਟ ਵੀ ਆਪਣਾ crush cotton ਦੇ ਉੱਤੇ ਹੀ ਹੈ, ਪਰਪਲ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਪਰਪਲ। ਤੇ ਇਹਦੇ ਤੇ ਵੀ ਆਪਾਂ ਨੇ ਸੇਮ ਵਰਕ ਕੀਤਾ ਹੋਇਆ ਹੈ ਜੀ। ਸੇਮ ਵਰਕ ਆਰੀ ਦਾ ਆਪਾਂ ਨੇ ਕੀਤਾ ਹੋਇਆ, ਦੋਨੇ ਇੱਕੇ ਕਸਟਮਰ ਦੇ ਸੂਟ ਨੇ। ਤੁਸੀਂ ਦੇਖ ਸਕਦੇ ਹੋ ਉਦਾਂ ਦੀ ਹੀ ਡਿਜ਼ਾਈਨਿੰਗ ਕੀਤੀ ਹੋਈ ਹੈ ਆਪਾਂ ਨੇ ਇਹ ਵਾਲੇ ਸੂਟ ਤੇ ਵੀ, ਤੇ ਸਾਰੀ ਸ਼ਰਟ ਦੇ ਵਿੱਚ ਇਹ ਵਾਲੀ ਬੂਟੀ ਦਿੱਤੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਬਾਜੂ ਦਾ ਕੰਮ ਵੀ ਇਹਦੇ ਨਾਲ ਸੇਮ ਹੈ। ਇਹ ਵਾਲਾ ਆਏਗਾ ਜੀ ਬਾਜੂ ਦਾ ਕੰਮ, ਤੇ ਇਹਦਾ ਵੀ ਆਪਾਂ ਨੇ ਦੁਪੱਟਾ ਬਰਬਰੀ ਦਾ ਰੱਖਿਆ ਹੋਇਆ ਤੇ ਬਹੁਤ ਸੋਹਣੀ ਡਾਈ ਕੀਤੀ ਹੋਈ ਹੈ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਡਾਈ ਕਰਵਾ ਸਕਦੇ ਹੋ ਜੀ, ਤੇ ਆਪਾਂ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਕਰਕੇ ਦੇਵਾਂਗੇ ਜੀ। ਇਹਦੇ ਨਾਲ ਆਪਾਂ ਇਹ ਵਾਲੀ ਲੈਸ ਜਿੱਦਾਂ ਹੀ ਵਰਕ ਦੇ ਵਿੱਚ ਕਲਰ ਨੇ ਆਪਾਂ ਉਦਾਂ ਦੀ ਹੀ ਲੈਸ ਇਹਦੇ ਨਾਲ ਰੱਖੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਆਪਣੀ ਲੁੱਕ ਆਏਗੀ ਜੀ ਲੈਸ ਦੀ ਫਿਨਿਸ਼ਿੰਗ ਕਰਕੇ ਇਹ ਵਾਲੇ ਦੁਪੱਟੇ ਦੀ ਵੀ। ਜੇ ਤੁਹਾਨੂੰ ਇਹ ਵਾਲਾ ਕਲਰ ਪਸੰਦ ਆ ਤਾਂ ਤੁਸੀਂ ਇਦਾਂ ਦੇ ਕਲਰ ਤੇ ਕਰਵਾ ਸਕਦੇ ਹੋ, ਜੇ ਤੁਹਾਨੂੰ ਫਰੋਜੀ ਕਲਰ ਪਸੰਦ ਆ ਤਾਂ ਤੁਸੀਂ ਫਰੋਜੀ ਤੇ ਵੀ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਲੈਮਨ ਕਲਰ ਦਾ, ਤੇ ਬਹੁਤ ਸੋਹਣਾ ਸਟੱਫ ਹੈ ਇਹਦਾ, ਤੇ ਬਹੁਤ ਸੋਹਣਾ ਆਪਾਂ ਨੇ ਕੀਤਾ ਹੋਇਆ ਮਸ਼ੀਨ ਵਰਕ ਦਾ ਕੰਮ। ਜਿਹੜਾ ਵੀ ਤੁਹਾਨੂੰ ਸਟੱਫ ਦਵਾਂਗੇ ਜੀ ਪੂਰਾ ਵਧੀਆ ਦਵਾਂਗੇ। ਤੁਸੀਂ ਦੇਖ ਸਕਦੇ ਹੋ ਪੂਰੇ ਬ੍ਰਾਂਡ ਦਾ ਸਟੱਫ ਹੋਊਗਾ ਜੀ, ਕੋਈ ਵੀ ਲਾਂਭੇ ਵਾਲਾ ਕੰਮ ਨਹੀਂ ਕਰਦੇ ਆਪਾਂ। ਤੇ ਇਹਦੇ ਤੇ ਆਪਾਂ ਨੇ ਕੀਤਾ ਹੋਇਆ ਮਸ਼ੀਨ ਵਰਕ ਦਾ ਕੰਮ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਆਏਗਾ ਜੀ ਫਲਾਵਰ, ਤੇ ਉੱਪਰ ਸੈਂਟਰ ਪੈਨਲ ਬਣਿਆ ਹੋਇਆ, ਤੇ ਇਧਰੋਂ ਸੈਂਟਰ ਪੈਨਲ ਸ਼ੁਰੂ ਹੋ ਗਏ ਤੇ ਇੱਥੇ ਫਲਾਵਰ ਆਏਗਾ ਜੀ ਸੈਂਟਰ ਦੇ ਵਿੱਚ। ਬਹੁਤ ਸੋਹਣਾ ਕੰਮ ਹੈ ਤੇ ਪੂਰੀ ਫਿਨਿਸ਼ਿੰਗ ਤੇ ਹੈ, ਤੁਸੀਂ ਦੇਖ ਸਕਦੇ ਹੋ। ਲੈਮਨ ਕਲਰ ਦਾ ਸੂਟ ਹੈ। ਕਸਟਮਰ ਨੇ ਦੁਪੱਟਾ ਨਹੀਂ ਕਰਵਾਇਆ, ਜੇ ਤੁਸੀਂ ਵੀ ਦੁਪੱਟੇ ਤੋਂ ਬਿਨਾਂ ਸੂਟ ਲੈਣਾ ਚਾਹੁੰਦੇ ਹੋ ਤਾਂ ਆਪਾਂ ਬਿਨਾਂ ਦੁਪੱਟੇ ਤੋਂ ਵੀ ਸੂਟ ਦੇ ਦਾਂਗੇ ਜੀ। ਤੇ ਬਹੁਤ ਸੋਹਣੀ ਲੁੱਕ ਆ ਰਹੀ ਹੈ ਇਹ ਵਾਲੇ ਸੂਟ ਦੀ। ਜੇ ਤੁਹਾਨੂੰ ਇਹ ਵਾਲਾ ਡਿਜ਼ਾਈਨ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹਦੇ ਵੀ ਬਾਜੂ ਤੇ ਬਹੁਤ ਸੋਹਣਾ ਕੰਮ ਹੈ, ਕੰਮ ਪੂਰਾ ਵਧੀਆ ਤੇ ਸਾਫ ਸੁਥਰਾ ਕਰਕੇ ਦਵਾਂਗੇ ਜੀ। ਤੇ ਬਹੁਤ ਸੋਹਣੇ ਕਲਰ ਪਾ ਕੇ ਆਪਾਂ ਨੇ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਵਾਲਾ ਆਏਗਾ ਦੂਜੀ ਬਾਜੂ ਤੇ ਕੰਮ, ਪੂਰੀ ਵਧੀਆ ਕਾਟਨ ਹੈ ਜੀ ਵੱਡੇ ਪਨੇ ਦੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ।
ਨੈਕਸਟ ਸੂਟ ਹੈ ਜੀ ਆਪਣੇ ਕੋਲ ਪਿੰਕ ਕਲਰ ਦਾ, ਤੇ ਇਹ ਵਾਲਾ ਆਪਣਾ ਪਿੰਕ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਤੇ ਮਲਟੀ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ ਅੱਜ ਆਪਣੇ ਕੋਲ ਸਾਰੇ। ਇਹਨਾਂ ਤੇ ਲਾਈਨਿੰਗ ਦੀ ਕੋਈ ਵੀ ਲੋੜ ਨਹੀਂ ਹੈਗੀ ਜੀ। ਬਹੁਤ ਸੋਹਣਾ ਸਟੱਫ ਹੈ ਤੇ ਪੂਰਾ ਆਰਾਮਦਾਇਕ ਸਟੱਫ ਹੈ ਜੀ। ਇਹ ਵਾਲਾ ਹੈਗਾ ਬਾਜੂ ਤੇ ਕੰਮ, ਇਹ ਵਾਲਾ ਆਏਗਾ ਦੂਜੀ ਬਾਜੂ ਤੇ। ਪੂਰੀ ਵਧੀਆ ਕਾਟਨ ਹੈ ਵੱਡੇ ਪਨੇ ਦੀ, ਕੋਈ ਵੀ ਲਾਈਨਿੰਗ ਵਗੈਰਾ ਦੀ ਲੋੜ ਨਹੀਂ ਹੈਗੀ ਜੀ ਇਹ ਵਾਲੇ ਸੂਟਾਂ ਨਾਲ, ਤੇ ਸਟੱਫ ਵੀ ਪੂਰਾ ਆਰਾਮਦਾਇਕ ਹੈ। ਜੇ ਤੁਸੀਂ ਇੱਦਾਂ ਦੇ ਹੋਰ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਜਾਂ ਤੁਹਾਨੂੰ ਵਰਕ ਪਸੰਦ ਹੋਵੇ, ਤੁਸੀਂ ਆਪਣੇ ਪਸੰਦ ਦੇ ਅਨੁਸਾਰ ਸਟੱਫ ਲਵਾ ਕੇ ਤੇ ਕਲਰ ਵੀ ਆਪਣੀ ਪਸੰਦ ਦੇ ਅਨੁਸਾਰ ਕਰਵਾ ਸਕਦੇ ਹੋ ਜੀ, ਤੇ ਸਕਰੀਨਸ਼ਾਟ ਲੈ ਸਕਦੇ ਹੋ। ਕੋਈ ਤੁਹਾਡੇ ਕੋਲ ਕੋਈ ਤੁਹਾਡਾ ਆਪਣਾ ਡਿਜ਼ਾਈਨ ਆ ਤਾਂ ਸਾਨੂੰ ਉਹ ਵੀ ਡਿਜ਼ਾਈਨ ਭੇਜ ਕੇ ਉੱਦਾਂ ਦਾ ਵੀ ਤੁਸੀਂ ਵਰਕ ਕਰਵਾ ਸਕਦੇ ਹੋ ਜੀ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.